ਵਿਦੇਸ਼ ਜਾਣ ਦੀ ਚਾਹ ਰੱਖਣ ਵਾਲੇ ਪੰਜਾਬੀ ਕਈ ਵਾਰ ਇਹ ਵੀ ਪਰਵਾਹ ਨਹੀਂ ਕਰਦੇ ਕਿ ਉਹਨਾਂ ਨੂੰ ਜਿਸ ਤਰੀਕੇ ਨਾਲ ਵਿਦੇਸ਼ ਭੇਜਿਆ ਜਾ ਰਿਹਾ ਹੈ, ਉਹ ਸਹੀ ਹੈ ਜਾਂ ਨਹੀਂ। ਇਸ ਦਾ ਖਾਮਿਆਜ਼ਾ ਭੁਗਤਣਾ ਪਿਆ ਲੁਧਿਆਣਾ ਨੇੜੇ ਜਗਰਾਉਂ ਵਾਸੀ ਅਮਰਜੀਤ ਸਿੰਘ ਨੂੰ। ਇੱਥੋਂ ਦੇ ਪਿੰਡ ਮਲਕ ਦੇ ਰਹਿਣ ਵਾਲੇ ਅਮਰਜੀਤ ਨੇ ਏਜੰਟ ਦੇ ਕਹਿਣ ਤੇ ਪਨਾਮਾ ਨਾਮੀ ਜੰਗਲ ਦੇ ਰਸਤਿਓਂ ਅਮਰੀਕਾ ਜਾਣ ਦੀ ਕੋਸ਼ਿਸ਼ ਕੀਤੀ, ਪਰ ਰਸਤੇ 'ਚ ਭੁੱਖ ਬਰਦਾਸ਼ਤ ਨਾ ਕਰਦਾ ਹੋਇਆ ਦਮ ਤੋੜ ਗਿਆ। ਜਨਵਰੀ 'ਚ ਅਮਰੀਕਾ ਲਈ ਘਰੋਂ ਨਿਕਲੇ ਅਮਰਜੀਤ ਦੀ ਮੌਤ ਦੀ ਖਬਰ ਵੀਰਵਾਰ ਰਾਤ ਉਸ ਦੇ ਘਰ ਪਹੁੰਚੀ ਤਾਂ ਪਰਿਵਾਰ 'ਚ ਸੋਗ ਫੈਲ ਗਿਆ। ਮ੍ਰਿਤਕ ਦੇ ਪਰਿਵਾਰ ਨੇ ਏਜੰਟ ਤੇ ਇਲਜ਼ਾਮ ਲਾਉਂਦਿਆਂ ਆਖਿਆ ਕਿ ਉਸਨੇ ਕਾਨੂੰਨੀ ਤਰੀਕੇ ਨਾਲ ਅਮਰਜੀਤ ਨੂੰ ਅਮਰੀਕਾ ਭੇਜਣ ਦੀ ਗੱਲ ਕਹੀ ਸੀ, ਪਰ ਉਸਦੇ ਗੈਰ ਕਾਨੂੰਨੀ ਢੰਗ ਅਪਣਾਉਣ ਦੇ ਚਲਦੇ ਅੱਜ ਅਮਰਜੀਤ ਇਹਨਾਂ ਵਿਚਕਾਰ ਨਹੀਂ ਹੈ।
ਏਜੰਟ ਲੈ ਗਏ ਜੀ ਇੱਥੋਂ, ਕਹਿੰਦੇ ਸਹੀ ਤਰੀਕੇ ਨਾਲ ਲੈ ਕੇ ਜਾਵਾਂਗੇ, ਪੈਸੇ ਵੀ ਲੈ ਲਏ। ਫਿਰ 11 ਜਨਵਰੀ ਨੂੰ ਗਿਆ ਸੀਗਾ ਜੀ, ਹੁਣ ਉਹਦੀ ਮੌਤ ਦਾ ਪਤਾ ਲੱਗਿਆ। ਸਾਡੀ ਮੰਗ ਹੈ ਜੀ ਵੀ ਇਹ ਜਿਹੇ ਏਜੰਟਾਂ ਨੂੰ ਨੱਥ ਪਾਈ ਜਾਵੇ, ਗਾਂਹ ਤੋਂ ਕਿਸੇ ਦਾ ਨੁਕਸਾਨ ਨਾ ਹੋਵੇ।
ਤੇ ਉਹਨਾਂ ਮੂਹਰੇ ਹੱਥ ਜੋੜ ਕੇ ਬੇਨਤੀ ਆ ਵੀ ਇਹ ਏਜੰਟਾਂ ਦੇ ਚੱਕਰ ਤੋਂ ਬਚੋ। ਇਹ ਕਹਿੰਦੇ ਕੁਛ ਹੋਰ ਆ, ਕਰਦੇ ਕੁਛ ਹੋਰ ਆ। ਜਿਹੜੀਆਂ ਸਾਡੇ ਪੰਜਾਬ ਦੀਆਂ ਕੀਮਤੀ ਜਾਨਾਂ ਵਾ, ਉਹਨਾਂ ਨੂੰ ਜੰਗਲਾਂ ਦੇ ਵਿੱਚ ਕੋਈ ਕਿਤੇ ਵਿਚਾਰੇ ਦੀ ਡੈਥ ਹੋ ਜਾਂਦੀ ਹੈ, ਕਿਤੇ ਦੀ ਜਾ ਕੇ ਸਮੁੰਦਰ 'ਚ ਡਿੱਗ ਜਾਂਦੀ ਹੈ। ਪਿਛਲੇ ਸਮੇਂ ਦੌਰਾਨ ਬਹੁਤ ਹੀ ਨੁਕਸਾਨ ਇਹੋ ਜਿਹੇ ਹੋਏ ਆ, ਪਰ ਸਾਨੂੰ ਇਹ ਚਾਹੀਦਾ ਵੀ ਇਹਨਾਂ ਤੋਂ ਬਚਿਆ ਜਾਵੇ। ਜੇ ਕਿਸੇ ਨੇ ਜਾਣਾ ਬਾਹਰ, ਸਹੀ ਤਰੀਕੇ ਨਾਲ ਜਾਵੇ ਉਹ ਬਾਹਰ, ਪਰ ਏਜੰਟਾਂ ਰਾਹੀਂ ਨਾ ਜਾਵੇ।
ਦੱਸਿਆ ਜਾ ਰਿਹਾ ਹੈ ਕਿ ਅਮਰਜੀਤ ਨਾਲ 9 ਹੋਰ ਨੌਜਵਾਨ ਵੀ ਸੀ, ਜਿਨ੍ਹਾਂ ਨੇ ਜੰਗਲਾਂ ਰਾਹੀਂ ਅਮਰੀਕਾ 'ਚ ਦਾਖਲ ਹੋਣਾ ਸੀ। ਜਦੋਂ ਅਮਰਜੀਤ ਨੇ ਦਮ ਤੋੜਿਆ, ਇਹ ਸਾਰੇ ਨੌਜਵਾਨ ਉਸ ਨੂੰ ਜੰਗਲ 'ਚ ਛੱਡ ਅੱਗੇ ਤੁਰ ਪਏ, ਪਰ ਬਾਅਦ 'ਚ ਪੁਲਿਸ ਨੇ ਇਹਨਾਂ ਨੂੰ ਕਾਬੂ ਕਰ ਲਿਆ। ਇਹਨਾਂ ਸਾਰੇ ਨੌਜਵਾਨਾਂ ਨੂੰ ਗੈਰ ਕਾਨੂੰਨੀ ਤਰੀਕੇ ਨਾਲ ਅਮਰੀਕਾ ਭੇਜਣ ਵਾਲਾ ਏਜੰਟ ਫਿਲਹਾਲ ਫਰਾਰ ਦੱਸਿਆ ਜਾ ਰਿਹਾ ਹੈ।